ਨਵੇਂ ਸਾਲ ਉੱਤੇ ਦਿਲਜੀਤ ਦਾ ਆਪਣੇ ਹੋਮ ਟਾਊਨ ਯਾਨੀ ਕਿ ਲੁਧਿਆਣਾ ਵਿੱਚ ਲਾਈਵ ਸ਼ੋਅ ਸੀ, ਜਿਸ ਤੋਂ ਪਹਿਲਾਂ ਉਹ ਲੁਧਿਆਣਾ ਦੇ ਗੁਰਦੁਆਰਾ ਨਾਨਕਸਰ ਸਾਹਿਬ ਵਿੱਚ ਗਏ ਤੇ ਉਸ ਤੋਂ ਬਾਅਦ ਮਨੁੱਖਤਾ ਦੀ ਸੇਵਾ ਵਾਲਿਆਂ ਤੇ ਵੀ ਗਏ। ਮਨੁੱਖਤਾ ਦੀ ਸੇਵਾ ਵਾਲੇ ਦੀ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਭਾਵੁਕ ਹੋ ਜਾਵੋਗੇ, ਕਿਉਂਕਿ ਉੱਥੇ ਦੇ ਲੋਕਾਂ ਨੂੰ ਦੇਖ ਕੇ ਦੁਸਾਂਝਾਂ ਵਾਲਾ ਖੁਦ ਵੀ ਭਾਵੁਕ ਹੋ ਗਿਆ। ਦੁਸਾਂਝਾਂ ਵਾਲਿਆਂ ਨੇ ਇੱਕ ਇੱਕ ਨਾਲ ਮੁਲਾਕਾਤ ਕੀਤੀ ਤੇ ਬੱਚਿਆਂ ਨੂੰ ਜੱਫੀ ਵੀ ਪਾਈ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਕਹੋਗੇ ਕਿ ਦੁਸਾਂਝਾਂ ਵਾਲਾ ਕਿੰਨਾ ਡਾਊਨ ਟੂ ਅਰਥ ਹੈ। ਦਿਲਜੀਤ ਦੋਸਾਂਝ ਵੱਲੋਂ ਸ਼ੋਅ ਤੋਂ ਪਹਿਲਾਂ ਮਨੁੱਖਤਾ ਦੀ ਸੇਵਾ ਵਾਲੇ ਤੇ ਜਾ ਕੇ ਬੱਚਿਆਂ ਤੇ ਬਜ਼ੁਰਗਾਂ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਨਾਲ ਹੀ ਉੱਥੇ ਦੇ ਬੱਚਿਆਂ ਨੂੰ ਆਟੋਗ੍ਰਾਫ ਵੀ ਦਿੱਤਾ ਗਿਆ। ਕਮੈਂਟ ਵਿੱਚ ਲੋਕੀ ਕਹਿ ਰਹੇ ਨੇ ਕਿ ਦਿਲਜੀਤ ਦੀ ਪੋਜ਼ਿਟਿਵਿਟੀ ਦਾ ਹਰ ਕੋਈ ਫੈਨ ਹੈ ਤੇ ਹਰ ਕੋਈ ਦੁਸਾਂਝਾਂ ਵਾਲੇ ਦੀ ਤਾਰੀਫ ਵੀ ਕਰ ਰਿਹਾ। ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਭਾਵੁਕ ਹੋ ਜਾਵੋਗੇ। ਜਿਵੇਂ ਹੀ ਦਿਲਜੀਤ ਆਪਣੇ ਹੋਮ ਟਾਊਨ ਵਿੱਚ ਆਇਆ ਤਾਂ ਉਸ ਵੱਲੋਂ ਮਨੁੱਖਤਾ ਦੀ ਸੇਵਾ ਉੱਤੇ ਜਾ ਕੇ ਮਿੰਟੂ ਵੀਰ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਨਾਲ ਹੀ ਉੱਥੇ ਦੇ ਬੱਚਿਆਂ ਤੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਜੱਫੀ ਪਾ ਕੇ ਤਸਵੀਰਾਂ ਵੀ ਖਿਚਵਾਈਆਂ ਗਈਆਂ। ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਵੱਲੋਂ ਦਿਲਜੀਤ ਦੋਸਾਂਝ ਨੂੰ ਉੱਥੇ ਦੀਆਂ ਕੁਝ ਗੱਲਾਂ ਵੀ ਦੱਸੀਆਂ ਗਿਆ। ਦਿਲਜੀਤ ਦੋਸਾਂਝ ਦੀ ਇਸ ਵੀਡੀਓ ਨੂੰ ਦੇਖ ਕੇ ਹਰ ਕੋਈ ਇਮੋਸ਼ਨਲ ਵੀ ਨਜ਼ਰ ਆ ਰਿਹਾ। ਦਿਲਜੀਤ ਦੋਸਾਂਝ ਵੱਲੋਂ ਮਨੁੱਖਤਾ ਦੀ ਸੇਵਾ ਵਾਲੇ ਤੇ ਜਿਹੜੇ ਬੱਚੇ ਸੀ, ਉਹਨਾਂ ਨੂੰ ਆਟੋਗ੍ਰਾਫ ਵੀ ਦਿੱਤਾ ਗਿਆ ਤੇ ਉੱਥੇ ਦੀ ਮਾਵਾਂ ਭੈਣਾਂ ਨਾਲ ਵੀ ਦਿਲਜੀਤ ਦੋਸਾਂਝ ਵੱਲੋਂ ਮੁਲਾਕਾਤ ਕੀਤੀ ਗਈ। ਨਵੇਂ ਸਾਲ ਉੱਤੇ ਦਿਲਜੀਤ ਦਾ ਆਪਣੇ ਹੋਮ ਟਾਊਨ ਯਾਨੀ ਕਿ ਲੁਧਿਆਣਾ ਵਿੱਚ ਲਾਈਵ ਸ਼ੋਅ ਸੀ, ਜਿਸ ਤੋਂ ਪਹਿਲਾਂ ਉਹ ਲੁਧਿਆਣਾ ਦੇ ਗੁਰਦੁਆਰਾ ਨਾਨਕਸਰ ਸਾਹਿਬ ਵਿੱਚ ਗਏ ਤੇ ਉਸ ਤੋਂ ਬਾਅਦ ਮਨੁੱਖਤਾ ਦੀ ਸੇਵਾ ਵਾਲਿਆਂ ਤੇ ਵੀ ਗਏ। ਮਨੁੱਖਤਾ ਦੀ ਸੇਵਾ ਵਾਲੇ ਦੀ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਭਾਵੁਕ ਹੋ ਜਾਵੋਗੇ, ਕਿਉਂਕਿ ਉੱਥੇ ਦੇ ਲੋਕਾਂ ਨੂੰ ਦੇਖ ਕੇ ਦੁਸਾਂਝਾਂ ਵਾਲਾ ਖੁਦ ਵੀ ਭਾਵੁਕ ਹੋ ਗਿਆ। ਦੁਸਾਂਝਾਂ ਵਾਲਿਆਂ ਨੇ ਇੱਕ ਇੱਕ ਨਾਲ ਮੁਲਾਕਾਤ ਕੀਤੀ ਤੇ ਬੱਚਿਆਂ ਨੂੰ ਜੱਫੀ ਵੀ ਪਾਈ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਕਹੋਗੇ ਕਿ ਦੁਸਾਂਝਾਂ ਵਾਲਾ ਕਿੰਨਾ ਡਾਊਨ ਟੂ ਅਰਥ ਹੈ। ਦਿਲਜੀਤ ਦੋਸਾਂਝ ਵੱਲੋਂ ਸ਼ੋਅ ਤੋਂ ਪਹਿਲਾਂ ਮਨੁੱਖਤਾ ਦੀ ਸੇਵਾ ਵਾਲੇ ਤੇ ਜਾ ਕੇ ਬੱਚਿਆਂ ਤੇ ਬਜ਼ੁਰਗਾਂ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਨਾਲ ਹੀ ਉੱਥੇ ਦੇ ਬੱਚਿਆਂ ਨੂੰ ਆਟੋਗ੍ਰਾਫ ਵੀ ਦਿੱਤਾ ਗਿਆ। ਕਮੈਂਟ ਵਿੱਚ ਲੋਕੀ ਕਹਿ ਰਹੇ ਨੇ ਕਿ ਦਿਲਜੀਤ ਦੀ ਪੋਜ਼ਿਟਿਵਿਟੀ ਦਾ ਹਰ ਕੋਈ ਫੈਨ ਹੈ ਤੇ ਹਰ ਕੋਈ ਦੁਸਾਂਝਾਂ ਵਾਲੇ ਦੀ ਤਾਰੀਫ ਵੀ ਕਰ ਰਿਹਾ। ਇਸ ਵੀਡੀਓ ਨੂੰ ਦੇਖ ਕੇ ਇੱਕ ਵਾਰੀ ਤੁਸੀਂ ਵੀ ਜ਼ਰੂਰ ਭਾਵੁਕ ਹੋ ਜਾਵੋਗੇ। ਜਿਵੇਂ ਹੀ ਦਿਲਜੀਤ ਆਪਣੇ ਹੋਮ ਟਾਊਨ ਵਿੱਚ ਆਇਆ ਤਾਂ ਉਸ ਵੱਲੋਂ ਮਨੁੱਖਤਾ ਦੀ ਸੇਵਾ ਉੱਤੇ ਜਾ ਕੇ ਮਿੰਟੂ ਵੀਰ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਨਾਲ ਹੀ ਉੱਥੇ ਦੇ ਬੱਚਿਆਂ ਤੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਜੱਫੀ ਪਾ ਕੇ ਤਸਵੀਰਾਂ ਵੀ ਖਿਚਵਾਈਆਂ ਗਈਆਂ। ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਵੱਲੋਂ ਦਿਲਜੀਤ ਦੋਸਾਂਝ ਨੂੰ ਉੱਥੇ ਦੀਆਂ ਕੁਝ ਗੱਲਾਂ ਵੀ ਦੱਸੀਆਂ ਗਿਆ। ਦਿਲਜੀਤ ਦੋਸਾਂਝ ਦੀ ਇਸ ਵੀਡੀਓ ਨੂੰ ਦੇਖ ਕੇ ਹਰ ਕੋਈ ਇਮੋਸ਼ਨਲ ਵੀ ਨਜ਼ਰ ਆ ਰਿਹਾ। ਦਿਲਜੀਤ ਦੋਸਾਂਝ ਵੱਲੋਂ ਮਨੁੱਖਤਾ ਦੀ ਸੇਵਾ ਵਾਲੇ ਤੇ ਜਿਹੜੇ ਬੱਚੇ ਸੀ, ਉਹਨਾਂ ਨੂੰ ਆਟੋਗ੍ਰਾਫ ਵੀ ਦਿੱਤਾ ਗਿਆ ਤੇ ਉੱਥੇ ਦੀ ਮਾਵਾਂ ਭੈਣਾਂ ਨਾਲ ਵੀ ਦਿਲਜੀਤ ਦੋਸਾਂਝ ਵੱਲੋਂ ਮੁਲਾਕਾਤ ਕੀਤੀ ਗਈ।